ਅੱਛਾ, ਕੌਣ ਹੈ? Thank you. So always ਤੁਹਾਡੀ ਸਾਰਿਆਂ ਦੀ ਬਹੁਤ ਰਿਸਪੈਕਟ ਕਰਦਾ ਮੈਂ, ਤੇ ਲਾਸਟ ਟਾਈਮ ਇੱਥੇ ਸ਼ੋਅ ਵੀ ਸੀਗਾ ਮੇਰਾ ਦੋ ਸਾਲ ਪਹਿਲਾਂ, ਤੇ ਮੇਰੀ ਰਿਸਪੈਕਟਫੁਲ।
ਮਨਪ੍ਰੀਤ ਸਿੰਘ ਜੋ ਕਿ ਵਿਦਿਆਰਥੀ, ਜਿਸ ਜੋ ਕਿ ਗਾਇਕੀ ਦੇ ਵਿੱਚ singga ਦੇ ਨਾਂ ਤੋਂ ਪ੍ਰਸਿੱਧ ਹੈ, ਇਸ ਹਾਲ ਦੇ ਵਿੱਚ ਸੁਸ਼ੋਭਿਤ ਹੋਏ ਨੇ। ਸੋ ਕਾਲਜ ਦਾ ਜਦੋਂ ਪੁਰਾਣਾ ਵਿਦਿਆਰਥੀ ਸੰਸਥਾ ਵਿੱਚ ਦੁਬਾਰਾ ਦਾਖਲ ਹੁੰਦਾ ਤਾਂ ਉਹ ਸਾਰੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਜਿਹੜੀਆਂ ਉਸਨੇ।
ਕੁੜੀ ਤਾਂ ਇੰਨੀ ਸੋਹਣੀ ਹੈ ਵੀ ਸ਼ੀਸ਼ੇ ਮੂਹਰੇ ਬਹਿ ਕੇ ਸ਼ੀਸ਼ਾ ਵੀ ਤਿਲਕ ਜਾਂਦਾ। ਇੱਕ ਕਿਤੇ ਕੰਚ ਨਾ ਹੋਏ।
ਜਦੋਂ ਦਾ ਮੈਂ ਇਹਨੂੰ ਦੇਖਿਆ ਨਾ, ਮੈਂ ਆਪ ਦਾ ਹੀ ਨਹੀਂ ਹੋਇਆ। ਹੁਣ ਤਾਂ ਭਾਵੇਂ ਫਿਲਮ ਮੈਨੂੰ ਲੇਟ ਮਿਲ ਜਵੇ, ਪਰ ਇਹ ਮਿਲ ਜਵੇ ਜਲਦੀ।
अमिताभ बच्चन, जितेंद्र, शशि कपूर, सबको मिक्सी में पीस दीजिए, ये निकलेगा।
ਜਿੰਨਾ ਘੈਂਟ ਸੁਪਨਾ ਦੇਖ ਰਿਹਾ ਸੀ, ਸਵੇਰੇ ਸਵੇਰੇ ਪਾਣੀ ਪਾ ਕੇ ਸਾਰਾ ਸੁਪਨਾ ਤੋੜਤਾ। ਉਹ ਲੋਕਾਂ ਦੇ ਮਾਪੇ ਹੌਸਲਾ ਦਿੰਦੇ ਆ ਤੇ ਤੁਸੀਂ ਇੱਕ ਜ਼ਹਿਰੀ ਬੱਚੀ ਆ ਜਿਹੜੀ ਦਿੱਤੀ ਨਹੀਂ।
ਇਹਨਾਂ ਨੂੰ ਪਤਾ ਐਕਟਰ ਕਿਵੇਂ ਬਣਦੇ ਆ। ਉਹ ਦਿਨ ਦੂਰ ਨਹੀਂ ਜਦੋਂ ਤੂੰ ਕਹੇਂਗਾ singga ਬੋਲਦਾ ਵੀਰੇ।
ਮੇਰੇ ਕੋਲ ਇੱਕ ਸਟੋਰੀ ਪਈ ਹੈ, ਤੁਹਾਨੂੰ ਬਸ ਇੱਕ ਪ੍ਰੋਡਿਊਸਰ ਲੱਭਣਾ ਪੈਣਾ। ਇੱਕ ਡੇਢ ਕਰੋੜ ਵਾਲਾ ਬੰਦਾ ਚਾਹੀਦਾ।
ਇਹਦਾ ਮਤਲਬ ਹੈ ਲੱਖ ਲੱਖ ਵਾਲੇ ਸੌ ਬੰਦੇ ਲੱਭਣੇ ਪੈਣੇ।
ਫਿਰ ਤਾਂ ਸਾਰੀ ਫਿਲਮ 'ਚ ਪ੍ਰੋਡਿਊਸਰਾਂ ਦੇ ਨਾਮ ਹੀ ਚੱਲਣਗੇ, ਫਿਲਮ ਨਹੀਂ ਚੱਲਦੀ।
ਗਾਇਕ singga ਦੇ ਨਾਲ ਜੋ ਕਿ ਇਸ ਫਿਲਮ ਦੇ ਹੀਰੋਇਨ ਨੇ ਮੈਡਮ ਸੰਜਨਾ, ਉਹ ਵੀ ਮੰਚ ਦੇ ਉੱਪਰ ਸਾਡੇ ਦਰਮਿਆਨ ਹਾਜ਼ਰ ਹੋਏ ਨੇ। ਆਉਣ ਵਾਲੀ ਫਿਲਮ ਜਿਸ ਦਾ ਨਾਮ ਹੈ ਕਦੇ ਹਾਂ ਕਦੇ ਨਾ, ਉਸ ਦੇ
ਕੋਈ ਨਹੀਂ।
ਹੈਲੋ, ਉਸ ਦੇ ਪ੍ਰਚਾਰ ਦੇ ਪ੍ਰਮੋਸ਼ਨ ਦੇ ਲਈ ਇੱਥੇ ਪਹੁੰਚੇ ਨੇ ਸਿੰਘ, ਜੋ ਕਿ ਸਾਡਾ ਵਿਦਿਆਰਥੀ ਰਿਹਾ ਇੱਥੇ ਗ੍ਰੈਜੂਏਸ਼ਨ ਦਾ ਤੇ ਪੀਜੀ ਦੇ ਵਿੱਚ। ਉਸਨੇ ਗਾਇਕੀ ਦੇ ਜੋ ਕੈਰੀਅਰ ਹੈ ਉਸ ਨੂੰ ਚੁਣਿਆ ਤੇ singga ਜੋ ਨਾਮ ਹੈ ਉਸਦਾ ਉਹ ਲੋਕਾਂ ਦੇ ਵਿੱਚ ਚਰਚਿਤ ਹੋਇਆ। ਅੱਜ
ਬਹੁਤ ਸਾਰਾ ਪਿਆਰ। ਤੇ ਤੁਸੀਂ ਜਾਣਦੇ ਹੋ ਮੈਨੂੰ ਯਾਰ? ਅੱਛਾ, ਕੌਣ ਹੈ? Thank you.
ਸੋ ਆਲਵੇਜ਼ ਤੁਹਾਡੀ ਸਾਰਿਆਂ ਦੀ ਬਹੁਤ ਰਿਸਪੈਕਟ ਕਰਦਾ ਮੈਂ, ਤੇ ਲਾਸਟ ਟਾਈਮ ਇੱਥੇ ਸ਼ੋਅ ਵੀ ਸੀਗਾ ਮੇਰਾ ਦੋ ਸਾਲ ਪਹਿਲਾਂ, ਤੇ ਮੇਰੀ ਰਿਸਪੈਕਟਫੁਲ ਸਰ ਅੰਦਰ ਅਸੀਂ ਬੈਠੇ ਗੱਲ ਕਰੀ ਜਾਂਦੇ ਸੀਗੇ, ਤੇ ਕੋਵਿਡ ਤੋਂ ਪਹਿਲਾਂ ਇੱਥੇ ਸ਼ੋਅ ਸੀਗਾ ਤੇ ਬਹੁਤ ਵਧੀਆ ਸੀ, ਸਕਸੈਸਫੁਲ ਰਿਹਾ। ਤੇ ਹੋ ਮਾਲਪੁਰ ਵਾਲੀਏ, ਹੋ singga ਤੇਰਾ ਫੈਨ, ਹੋ ਕਾਰਡ ਤੇ ਡੱਬਿਆਂ ਨਾ ਪਰ ਲੈ ਬਹਿਣਾ, ਹੋਰ ਆਖਣਾ ਵਾਲੀਏ ਤੇਰਾ ਬਹਿਣਾ, ਹੋ ਕਾਰਡ ਤੇ ਡੱਬਿਆਂ ਨਾ ਪਰ ਲੈਣੀ ਬਹਿਣਾ, ਤੇਰੇ ਮੇਰੇ ਵਿਆਹ ਦਾ ਸੱਦਾ ਦੇਣਾ ਚਾਰੇ ਪਾਸੇ, ਇਹ ਪਹਿਲਾ ਕਾਰਡ ਤੇਰੇ ਘਰੇ ਮੈਂ ਬਣਾਉਂਗਾ। ਉਹ ਲੋਕੀ ਕਹਿੰਦੇ ਮਰ ਕੇ ਨੀ ਨਾਲ ਕੁਛ ਜਾਂਦਾ, ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ।
Singga ਜੀ, ਤੁਸੀਂ ਅੱਜ ਮਾਲਪੁਰ ਦੇ ਖਾਲਸਾ ਕਾਲਜ ਆਏ ਹੋ, ਕੀ ਪਰਪਸ ਆਉਣ ਦਾ ਇੱਥੇ ਅੱਜ?
ਅਹ ਇੱਕ ਤਾਂ ਸਾਡੀ ਮੂਵੀ ਆ ਰਹੀ ਹੈ ਜੀ, ਕਦੇ ਹਾਂ ਕਦੇ ਨਾ, ਤਿੰਨ ਤਰੀਕ ਨੂੰ, ਤਿੰਨ ਦਸੰਬਰ ਨੂੰ। ਤੇ ਸਾਡਾ ਇੱਕ ਤਾਂ ਇਹ ਸੀਗਾ ਪਰਪਸ, ਅਸੀਂ ਇੱਥੇ ਪ੍ਰਮੋਸ਼ਨ ਲਈ ਆਏ ਆ, ਤੇ ਇੱਕ ਮੈਂ ਆਪਣਾ ਇੱਥੋਂ ਸਟੱਡੀ ਵੀ ਇੱਥੋਂ ਹੀ ਕੰਪਲੀਟ ਕੀਤੀ ਹੈ ਖਾਲਸਾ ਕਾਲਜ ਮਾਲਪੁਰ ਤੋਂ, ਤੇ ਸਮਝ ਲਓ ਕਿ ਇੱਕ ਯਾਦਾਂ ਤਾਜ਼ੀਆਂ ਕਰਨ ਲਈ ਆਇਆ, ਤੇ ਸਾਰੇ ਜਿੰਨੇ ਵੀ ਟੀਚਰਸ ਨੇ, ਜਿੰਨੇ ਵੀ, ਤੇ ਸਾਰਿਆਂ ਨੂੰ ਮਿਲ ਕੇ।
Singga ਜੀ, ਤੁਹਾਡੀ ਪਹਿਲੀ ਮੂਵੀ ਆ ਲੀਡ ਰੋਲ ਦੇ ਵਿੱਚ, ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਗਾਣਿਆਂ ਤੋਂ ਬਾਅਦ, ਇੰਨਾ ਸ਼ੋਹਰਤ ਤੋਂ ਬਾਅਦ ਇੱਕ ਮੂਵੀ ਵੱਲ ਤੁਸੀਂ ਐਂਟਰ ਕਰ ਰਹੇ ਹੋ, ਕਿਵੇਂ ਜਿਹਾ ਤੁਹਾਨੂੰ ਫੀਲ ਹੁੰਦਾ ਪਿਆ?
ਮੈਨੂੰ ਬਹੁਤ ਵਧੀਆ ਫੀਲ ਹੁੰਦਾ ਜੀ, ਤੇ ਮੈਂ ਅੱਗੇ ਤੋਂ ਅੱਗੇ ਹੋਰ ਕੋਸ਼ਿਸ਼ ਕਰਦਾ ਰਹਿਣਾ ਕਿ ਕਿੱਦਾਂ ਆਪਣੇ ਆਪ ਨੂੰ ਹੋਰ ਇੰਪਰੂਵ ਕਰਾਂ, ਅਹ, ਹੋਰ ਇੱਕ ਪੌੜੀ ਚੜ੍ਹਾਂ, ਤੇ ਮੈਂ ਉਹੀ ਬਸ ਲੱਗਾ ਹੋਇਆ, ਟਰਾਈ ਐਂਡ ਟਰਾਈ ਅਗੇਨ ਬਸ।
ਤੇ ਇਸ ਤੋਂ ਬਾਅਦ ਕੋਈ ਹੋਰ ਮੂਵੀ ਦਾ ਪਲਾਨ?
ਹਾਂ, ਇਸ ਤੋਂ ਬਾਅਦ ਚੋਂ ਮੇਰੀਆਂ ਆਲਰੇਡੀ ਇੱਕ ਮੂਵੀ ਹੋਈ ਹੋ- ਹੋਈ ਪਈ ਹੈ ਤੇ ਉਹ ਡਨ ਹੈ, ਤੇ ਉਸ ਤੋਂ ਬਾਅਦ ਵਿੱਚ ਦੋ ਮੂਵੀਜ਼ ਹੁਣ ਆਪਾਂ ਸ਼ੂਟ ਆਊਟ ਕਰਾਂਗੇ, ਅ, ਇਸ ਤੋਂ ਬਾਅਦ ਚ ਸ਼ੂਟ ਸ਼ੁਰੂ ਕਰਨਾ ਆਫਟਰ ਦਿਸ ਮੂਵੀ।
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ। ਅਹ ਮੈਂ ਸੰਜਨਾ ਸਿੰਘ ਆ। ਮੇਰੀ ਪਹਿਲੀ ਫਿਲਮ ਆ ਰਹੀ ਆ ਕਦੇ ਹਾਂ ਕਦੇ ਨਾ ਥਰਡ ਦਸੰਬਰ ਨੂੰ, ਤੇ ਮੇਰੀ ਪਹਿਲੀ ਫਿਲਮ ਆ ਤੇ ਸਪੈਸ਼ਲ ਹੋਊਗੀ ਮੇਰੇ ਲਈ। ਮੈਨੂੰ ਸਪੈਸ਼ਲ ਫੀਲ ਹੋ ਰਿਹਾ, ਐਕਸਾਈਟਿਡ ਆ, ਮਾੜਾ ਜਿਹਾ ਨਰਵਸ ਵੀ ਆ ਕਿ ਪਹਿਲੀ ਵਾਰ ਪੰਜਾਬ ਦੇ ਆਡੀਅੰਸ ਦੇ ਮੂਹਰੇ ਮੈਂ ਆ ਰਹੀ ਹਾਂ, ਤੇ ਆਈ ਆਮ ਜਸਟ ਹੋਪਿੰਗ ਕਿ ਵਧੀਆ ਅ, ਮੈਨੂੰ ਰਿਐਕਸ਼ਨ ਮਿਲੇ ਅ, ਤੇ ਫਿਲਮ ਵਧੀਆ, ਤੇ ਮੈਂ ਕੌਨਫੀਡੈਂਟ ਆ ਕਿ ਲੋ- ਲੋਕਾਂ ਨੂੰ ਪਸੰਦ ਆਊਗਾ, ਤੇ ਮੈਂ ਤਾਂ ਪੂਰੀ ਐਕਸਾਈਟਿਡ ਆ।
ਇਸ ਤੋਂ ਬਾਅਦ ਕੋਈ ਫਿਲਮ ਦਾ ਅਪਕਮਿੰਗ ਕੋਈ ਪਲਾਨ ਜਾਂ ਕੋਈ ਹੁਣ ਕੋਈ ਫਿਲਮ ਚੱਲ ਰਹੀ ਹੋਵੇ ਤੁਹਾਡੀ ਕੋਈ ਹੋਰ?
ਜੀ, ਗੱਲ ਚੱਲ ਰਹੀ ਹੈ, ਪਰ ਜਦੋਂ ਤੱਕ ਤੁਸੀਂ ਜਾਣਦੇ ਹੋ, ਜਦੋਂ ਤੱਕ ਕੋਈ ਵੀ ਚੀਜ਼ ਕਨਫਰਮ ਨਹੀਂ ਹੋਊਗੀ, ਤੁਸੀਂ ਦੱਸ ਨਹੀਂ ਸਕਦੇ। ਤੇ ਗੱਲ ਚੱਲ ਰਹੀ ਹੈ। ਦੇਖੋ, ਮੈਂ ਪੰਜਾਬ 'ਚ ਹੋਰ ਫਿਲਮਾਂ ਕਰਨਾ ਚਾਹੁੰਦੀ ਹਾਂ ਤੇ ਕੁਝ ਵੈਬ ਸੀਰੀਜ਼ ਦੀ ਵੀ ਗੱਲ ਚੱਲ ਰਹੀ ਹੈ, ਦੇਖੋ ਕੀ ਬਣਦਾ।
ਤੇ ਅਪਕਮਿੰਗ
ਅ, ਕਦੇ ਹਾਂ ਕਦੇ ਨਾ ਲਈ ਪ੍ਰਮੋਸ਼ਨ ਅਸੀਂ ਅੱਜ ਤਾਂ ਦੇਖੋ ਆਏ ਹੋਏ ਹਾਂ ਖਾਲਸਾ ਕਾਲਜ ਮਾਈਪੁਰ, ਤੇ ਇਹ ਸਿੰਘ ਦਾ ਵੀ ਕਾਲਜ ਆ ਤੇ ਆਬਵੀਅਸਲੀ he took us here. ਤੇ ਅਸੀਂ ਪੂਰੇ ਜ਼ੋਰ ਸ਼ੋਰ ਲਾਏ ਹੋਏ ਨੇ ਪ੍ਰਮੋਸ਼ਨ ਤੇ, ਅਹ, ਜੇ ਵੀ ਅਸੀਂ ਕਰ ਸਕਦੇ ਆਪਣਾ ਹੰਡਰਡ ਪਰਸੈਂਟ ਦੇ ਰਹੇ ਨੇ। ਬਾਕੀ ਫਿਲਮ 'ਚ ਅਸਲੀ ਮਿਹਨਤ ਅਸੀਂ ਫਿਲਮ 'ਚ ਕੀਤੇ ਹੋਏ ਨੇ ਤੇ ਮੈਨੂੰ ਪਤਾ ਫਿਲਮ ਵਧੀਆ ਬਣੀ ਆ, ਅਹ, ਜਦੋਂ ਔਰ ਥੀਏਟਰ 'ਚ ਲੱਗੂਗੀ, ਲੋਕਾਂ ਨੂੰ ਪਸੰਦ ਆਣਾ ਤੇ ਮਾਊਥ ਪਬਲਿਸਿਟੀ ਵੀ ਹੋਣੀ ਹੋਣਗੀ ਤੇ ਅਸੀਂ ਤਾਂ ਲਾਏ ਹੋਏ ਆ, ਜ਼ੋਰ ਲਾਏ ਹੋਏ।